ਗਿਆ। ਉਹ ਛੱਡ ਦੇ ਜਵਾਕ ਨੂੰ। ਠੀਕ ਹੈ, ਠੀਕ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਬਾਕੀ ਦੋਸਤੋ, ਮੈਂ ਖੜਾ ਜੀ ਇਸ ਟਾਈਮ ਜਮਾਂ ਸਾਡੇ ਖੂਹ ਦੇ ਸਾਹਮਣੇ, ਜਿੱਥੇ ਪਹਿਲਾਂ ਖੂਹ ਹੁੰਦਾ ਸੀ। ਤੁਹਾਨੂੰ ਕਈ video ਦਿਖਾਇਆ ਮੈਂ। ਚਲੋ ਹੁਣ ਤਾਂ ਸਰ ਸੁਰ ਜੇ ਬਾਹਲੇ ਉੱਭਰ ਕੇ ਦੀਂਦਾ ਨਹੀਂ ਇਹਦੇ ਵਿੱਚ, ਤੇ ਤੁਹਾਨੂੰ ਦਿਖਾਉਣਾ ਮੈਂ। ਇਹ ਇੱਛਾ ਆਪਣੀ ਲਗਭਗ ਮੈਨੂੰ ਲੱਗਦਾ ਵੀ ਪੂਰੀ ਹੋ ਜੂਗੀ ਜਾਂ ਹੋਣ ਵਾਲੀ ਹੈ। ਤੇ ਇਹਦਾ ਹੁਣ ਐ ਸੋਚਿਆ ਸਾਰਿਆਂ ਨੇ ਵੀ ਕਿਉਂਕਿ ਨਾ ਹੁਣ ਤੁਹਾਨੂੰ ਪਤਾ ਪੁਰਾਣੀਆਂ ਚੀਜ਼ਾਂ ਪਿੰਡਾਂ ਇੱਥੇ ਆਉਂਦੀਆਂ ਨੇ। ਤੁਹਾਨੂੰ ਦਿਖਾਉਣਾ ਮੈਂ, ਆਹ ਖੂਹ ਆ ਜਿਵੇਂ ਤੁਹਾਨੂੰ ਦੀਂਦਾ ਨਹੀਂ ਗਾ ਹੁਣ, ਹੁਣ ਤਾਂ ਤੁਹਾਨੂੰ ਆਹ ਸਰ ਜੇ ਦੀਂਦੇ ਹੋਣੇ ਆ। ਤੇ ਅਕਸਰ ਹੁਣ ਪੁਰਾਣੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਰਹੀਆਂ ਨਹੀਂ, ਤੁਹਾਨੂੰ ਪਤਾ ਹੀ ਹੈ। ਤੇ ਸਾਡੇ ਪਿੰਡ ਦੇ ਵਿੱਚ ਜਦੋਂ ਇਹ ਦੀਂਦਾ ਹੁੰਦਾ ਸੀ, ਵਧੀਆ ਹਾਲਤ ਦੇ ਵਿੱਚ ਸੀਗਾ, ਉਦੋਂ ਛੱਪੜ ਦੀ ਸਫਾਈ ਵੀ ਕਰਾਈ ਗਈ ਹੈ, ਪਾਣੀ ਵੀ ਕੱਢਿਆ ਗਿਆ ਸੀਗਾ ਤੇ ਖੂਹ ਨੂੰ ਰਸਤਾ ਹੀ ਬਣਾਇਆ ਹੋਇਆ ਇੱਥੋਂ, ਇੱਥੋਂ ਰਸਤਾ ਵੀ ਸੀਗਾ। ਤੇ ਹੁਣ ਆਏ ਆ ਵੀ ਚਲੋ ਹੁਣ ਆਹ ਹਰੇਕ ਪਿੰਡਾਂ 'ਚ ਉੱਗਰੇ ਪਏ, ਤੁਹਾਨੂੰ ਪਤਾ ਹੀ ਹੈ। ਜਿਹੜੇ ਪਿੰਡਾਂ 'ਚ ਛੱਪੜ ਚੱਲਦੇ ਉਹ ਤਾਂ ਚਲੋ ਸਹੀ ਹੈ, ਤੇ ਨਹੀਂ ਤਾਂ ਆਹੀ ਹਾਲਾਤ ਹੋਏ ਪਏ ਆ, ਤੇ ਜਾਂ ਕੇਲੀਆਂ ਹੀ ਪਾ ਦਿੰਦੇ ਆ। ਤੇ ਹੁਣ ਲਗਭਗ ਆਪਣੀ ਮੈਨੂੰ ਲੱਗਦਾ ਸੁਣੀ ਗਈ ਹੈ। ਤੇ ਆਂਹਦੇ ਹੁੰਦੇ ਨੇ ਪਹਿਲਾਂ ਸ਼ੁਰੂਆਤ ਕਰਕੇ ਹੌਲੀ ਹੌਲੀ ਸਾਰਾ ਕੰਮ ਹੀ ਹੋ ਜੂ। ਸਭ ਤੋਂ ਪਹਿਲਾਂ ਜਿਹੜਾ ਖੂਹ ਹੈ ਇਹਨੂੰ ਮਤਲਬ ਵਧੀਆ ਤਿਆਰ ਕਰਿਆ ਜਾਊਗਾ, ਤੇ ਬਾਕੀ ਵੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਬਣਦਾ। ਤੇ ਬਾਕੀ ਆਪਾਂ ਜ਼ੋਰ ਲਾਉਂਦੇ ਰਵਾਂਗੇ, ਪਰਮਾਤਮਾ ਕਰੇ ਇਹ ਸਾਰਾ ਕੁਝ ਜਲਦੀ ਹੋ ਜੇ। ਤੇ ਇੱਕ ਵਾਰੀ ਖੂਹ ਤਿਆਰ ਕਰਦੇ ਹਾਂ, ਫਿਰ ਹੌਲੀ ਹੌਲੀ ਆਪਾਂ ਛੱਪੜ ਦਾ ਵੀ ਕੋਈ ਹੱਲ ਪਰਮਾਤਮਾ ਦੀ ਕਿਰਪਾ ਨਾਲ ਵੀ ਹੋਊਗਾ, ਤੇ ਪਿੰਡ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ। ਆਹ ਖੂਹ ਸੀ ਤੇ ਹੁਣ ਤਾਂ ਖਰੋ ਜਮੇ ਨਹੀਂ ਦੀਂਦਾ ਗਾ ਇਹ। ਕੋਈ ਨਹੀਂ, ਜਲਦੀ ਦੇਖਣ ਲਾਉਣੇ ਆ। ਤੇ ਬਾਕੀ ਸਕੂਲ ਸਕੂਲ ਵੀ ਲੱਗ ਗਏ ਆ, ਮਗਰ ਆਵਾਜ਼ ਤੁਹਾਨੂੰ ਜਵਾਕਾਂ ਨੇ ਸੁਣੀ ਜਾਂਦੀ ਹੋਣੀ ਹੈ। ਤੇ ਹੁਣ ਚਲੋ ਪਹਿਲਾਂ ਤਾਂ ਅਸੀਂ ਇੱਕ ਤਰੀਕ ਦੀਆਂ ਛੁੱਟੀਆਂ, ਹੁਣ ਮੈਨੂੰ ਲੱਗਦਾ ਅੱਠ ਤਰੀਕ ਕਰਤੀਆਂ ਸੀ, ਅੱਜ ਨੌ ਤਰੀਕ ਹੋ ਗਈ, ਮੈਨੂੰ ਲੱਗਦਾ ਅੱਜ ਹੀ ਲੱਗੇ ਆ। ਤੇ ਚਲੋ ਪੜ੍ਹਾਈ ਵੀ ਜ਼ਰੂਰੀ ਹੈ। ਬਾਕੀ ਹੁਣ ਮੌਸਮ ਜਿਹੜਾ ਵਧੀਆ ਹੋ ਗਿਆ, ਦਿਨ ਸਾਫ਼ ਹੋ ਗਏ ਆ, ਤੁਸੀਂ ਵੇਖ ਸਕਦੇ ਹੋ ਸੂਰਜ ਦੇਵਤਾ ਜੀ ਪੂਰੇ ਚਮਕ ਰਹੇ ਨੇ। ਤੇ ਹੁਣ ਆਪਾਂ ਵੀ ਅੱਜ ਤੋਂ ਸ਼ਾਮ ਦੀ ਸੈਰ ਸਟਾਰਟ ਕਰਕੇ ਵੇਹਨੇ ਆ, ਫਿਰ ਵੇਖਦੇ ਹਾਂ ਕੀ ਬਣਦਾ। ਤੇ ਇੱਕ ਆਪਣੇ ਪਿੰਡ ਕਹਿੰਦੇ ਆ ਵੀ ਭੂਤ ਆਇਆ ਹੋਇਆ, ਅੱਜ ਪਹਿਲਾਂ ਭੂਤ ਹੀ ਲੱਭਦੇ ਹਾਂ ਆਪਾਂ, ਵੇਹਨੇ ਅੱਜ ਕਿੱਥੇ ਕੁ ਮਿਲਦਾ ਆਪਾਂ ਨੂੰ, ਨਾਲੇ ਤੁਹਾਨੂੰ ਭੂਤ ਦੇ ਰੂਬਰੂ ਕਰਾਉਣੇ ਆ। ਤੇ ਬਾਕੀ ਲਵਪ੍ਰੀਤ ਸਿੰਘ ਮਾਨ ਸਾਹਿਬ ਨੇ ਝੋਨਾ ਵੇਚਤਾ ਜੀ ਆਪਦਾ ਗਿੱਦੜਬਾਹੇ। ਆਹ ਦੇਖੋ ਰਸਤਾ ਕਰਤਾ ਕਲੀਅਰ। ਵਾਹ ਬਈ ਵਾਹ, ਲਵਪ੍ਰੀਤ ਸਿੰਘ ਪੂਰਾ ਪਾਰਟੀ ਹੋ ਗਈ। ਆਹ ਦੇਖ ਲਓ ਹੁਣ ਛੱਪੜ ਤੁਹਾਨੂੰ ਦਿਖਾਉਣਾ ਮੈਂ ਇੱਥੇ। ਆਹ ਸਾਡਾ ਪੁਰਾਣਾ ਘਰ ਹੁੰਦਾ ਸੀ, ਤੇ ਉਦੋਂ ਖਰਾ ਇੱਕ ਗੇਟ ਹੀ ਹੁੰਦਾ ਸੀ, ਤੇ ਇਹਦਾ ਵੱਡਾ ਗੇਟ ਪਰਲੀ ਸਾਈਡ ਸੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੈਗਾ। ਤੇ ਬਾਕੀ ਆ ਮਗਰ ਛੱਪੜ ਆ ਗਿਆ। ਤੇ ਉਦੋਂ ਤਾਂ ਆਹ ਚੀਜ਼ਾਂ ਬਣੀਆਂ ਨਹੀਂ ਸੀ, ਕੱਚਾ ਹੀ ਹੁੰਦਾ ਸੀ ਕੰਮ, ਬੜਾ ਖੇਡਦੇ ਹੁੰਦੇ ਸੀ ਅਸੀਂ ਇੱਥੇ। ਤੇ ਛੱਪੜ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ।
ਤੇ ਉੱਥੇ ਇਹ ਤਾਂ ਜਮਾਂ ਹੀ ਨਹੀਂ ਦੀਂਦਾ ਕਿ ਇੱਥੇ ਖੂਹ ਹੈ, ਉੱਥੇ ਤਾਂ ਜ਼ਿਆਦਾ ਹੋ ਗਏ ਸਰਜ ਜ਼ਿਆਦਾ ਹੋ ਗਏ। ਤੇ ਜਾਂ ਤੁਹਾਨੂੰ ਪਤਾ ਹੀ ਪਿੰਡਾਂ 'ਚ ਕੇਲੀਆਂ ਹੀ ਹੋ ਜਾਂਦੀਆਂ, ਉਹ ਬੀਜ ਸਿੱਟ ਦਿੰਦੇ ਆ। ਉਹ ਸਮਾਂ ਬਾਹਲਾ ਔਖਾ ਕੰਮ ਆ, ਹੈ ਤਾਂ ਜਾਨਵਰਾਂ ਦਾ ਘਰ ਹੀ, ਮੱਛਰਾਂ ਦਾ ਘਰ ਹੀ, ਤੇ ਤਾਂ ਕਰਕੇ ਇਹਦਾ ਜ਼ੋਰ ਸਾਰੇ ਲਾ ਰਹੇ ਆ ਤੇ ਉਮੀਦ ਆ ਵੀ ਜਲਦੀ ਇਹ ਕੰਮ ਹੋ ਜਾਊਗਾ। ਪਹਿਲਾਂ ਵੀ ਹੋਈ ਸੀ ਸਫਾਈ, ਤੇ ਚਲੋ ਹੁਣ ਐਂ ਸਮਾਂ ਜ਼ਿਆਦਾ ਹੋ ਗਿਆ, ਕੋਈ ਗੱਲ ਨਹੀਂ, ਤੇ ਪਰਮਾਤਮਾ ਮਿਹਰ ਕਰੇ ਜਲਦੀ ਇਹਦਾ ਵੀ ਕੰਮ ਸਿਰੇ ਲੱਗੂਗਾ। ਵਾਹ ਵੀ ਵਾਹ, ਚਾਚੇ ਵਰਗੇ ਲੈ ਰਹੇ ਛੋਲੀਆ। ਕੀ ਰੇਟ ਲਾਇਆ?
ਚਾਲੀ ਰੁਪਏ ਜੀ।
ਅੱਛਾ, ਗੰਢੇ ਕੀ ਰੇਟ ਹੈ?
ਗੰਢੇ ਸੌ ਦੇ ਚਾਰ ਕਿਲੋ ਜੀ, ਸੌ ਦੇ ਚਾਰ ਕਿਲੋ।
ਹੈ ਅੱਛਾ, ਛੋਲੀਆ ਕਿੱਥੇ ਲਿਆਂਦਾ, ਮੰਡੀਆਂ ਹੀ? ਹੋਰ ਕੀ ਕੁਛ ਹੈ? ਲਸਣ
ਲਸਣ ਹੈਗੀ ਹੈ ਜੀ, ਲਸਣ ਸਾਢੇ ਤਿੰਨ ਸੌ,
ਕੀ ਰੇਟ ਹੈ ਲਸਣ? ਲਸਣ ਦੇ ਤਾਂ ਵਾਹਵਾ ਖਲਾਰਾ ਪਾਈ ਬੈਠਾ।
ਤਿੰਨ ਸੌ ਲਾ ਦਾਂਗੇ ਲਸਣ।
ਚਲੋ, ਕਿਹੜੇ ਪਿੰਡੋਂ ਆਏ ਆ?
ਡੱਬ ਵਾਲੀ ਦਾ
ਡੱਬਵਾਲੀ ਸ਼ਹਿਰ ਤੋਂ। ਵਾਹ ਜੀ ਵਾਹ। ਹਰਿਆਣੇ 'ਚ ਰਹਿੰਦੇ ਕਿ ਪੰਜਾਬ 'ਚ?
ਹਰਿਆਣੇ 'ਚ ਹੀ ਰਹਿੰਦੇ।
ਹਰਿਆਣੇ 'ਚ। ਮੰਡੀ ਤੋਂ ਚੱਕਿਆ ਹੋਣਾ ਵਰਤਮਾਨ ਨਾ। ਗੰਢੇ ਵੀ ਤੇਰੇ ਛੋਟੇ ਜਿਹੇ ਆ।
ਕਿਹਦੇ
ਹੋਰ ਬਾਬਾ ਤੂੰ ਕੀ ਲੈ ਲਿਆ? ਤੂੰ ਕੀ ਲਿਆ?
ਛੋਲੂਆ ਛੋਲੂਆ ਆਲੂ ਤੇ ਛੋਲੂਆ ਪਾ ਕੇ ਵਧੀਆ, ਜਾਂ ਪਨੀਰ ਪਾ ਲਾਂਗੇ ਵਿੱਚ,
ਛੋਲੀਆ। ਹਾਂ ਠੀਕ ਹੈ। ਉਧਰ ਆਪਣੇ ਪਿੰਡ ਆਇਆ ਸੀ, ਮਤਲਬ ਉਦੋਂ ਤਾਂ ਮਹਿੰਗਾ ਸੀ ਸ਼ਾਇਦ ਪੰਜਾਹ ਰੁਪਏ ਸੀ, ਬਾਕੀ ਭੁੱਲ ਗਿਆ।
ਪਨੀਰ ਪਾ ਕੇ ਬਣ ਜਾਂਦਾ ਵਧੀਆ।
ਪਨੀਰ ਪਾ ਕੇ ਤਾਂ ਸਿਰੇ ਬੰਦ ਨਹੀਂ ਅੱਜ। ਹੋਰ
ਠੀਕ ਆ, ਛੋਲੂਆ ਖਾ ਲਓ।
ਬਸ ਖਾਓ।
ਉਹਨੂੰ ਆਪਦੇ ਆਪੇ ਕੱਢੀ ਜਾਊ, ਮੂੰਹ ਨਾ ਭੱਜ।
ਲੈ ਇਧਰ ਚਾਚਾ ਕਾਕਾ ਆ ਰਿਹਾ, ਬੱਚੇ ਪੜਾਉਣ ਲੈ ਕੇ ਜਾ ਰਿਹਾ। ਕਰਦੇ ਬਾਅਦ ਫੋਨ ਰੱਖਿਆ ਕਰ ਕੋਲੇ, ਫੋਨ ਕਰਤਾ। ਚਾਚਾ ਕਿਵੇਂ ਆ? ਸਾਈਕਲ ਚੋਰ ਕੌਣ ਸੀ ਉਹਦੇ ਨਾਲ? ਸਾਈਕਲ ਚੋਰ ਕੌਣ ਸੀ ਉਹਦੇ ਨਾਲ?
ਓ ਕਿਵੇਂ ਚਾਚਾ?
ਬਾਏ ਟਾਟਾ।
ਕਿਵੇਂ ਬਾਬਾ?
ਵਧੀਆ ਜੀ, ਤਕੜੇ ਹੋ? ਇਹ ਜਾਂਦੀ ਸਾਡੀ ਛੋਟੀ ਭੈਣ। ਹਾਓ ਆ ਗਿਆ। ਹਾਂਜੀ ਸਰ।
ਉਹ ਯਾਰ ਉਹ ਕੰਮ ਕਰਦੇ ਤੇਰਾ ਚਾਚੇ ਵਾਲਾ।
ਕਿਹੜਾ ਕੰਮ ਵਾਲਾ? ਹਾਂ, ਉਹਦੇ ਨਾਲ ਹੋ ਗਈ ਗੱਲ ਮੇਰੀ ਯਾਰ। ਅਸਲ ਉਹ ਜਾਵੜਾ ਚੰਡੀਗੜ੍ਹ ਯਾਰ, ਤੇ ਅਸੀਂ ਅੱਜ ਟਾਈਮ ਲਵਾਂਗੇ ਕੱਲ੍ਹ ਦਾ ਜਾਂ ਪਰਸੋਂ ਦਾ।
ਕਿਦੋਂ?
ਇੱਥੇ ਆਏ ਵੇ ਆ ਬਾਦਲ।
ਯਾਰ ਹੋਰ ਮੇਰਾ ਤਾਂ ਇੱਕਦਮ ਲੱਗ ਜਾ ਮੇਰਾ ਪੈਰ ਬਸ।
ਨਹੀਂ ਬੇਫਿਕਰ ਹੋਇਆ, ਕੱਲ੍ਹ ਜਾਂ ਪਰਸੋਂ ਤਾਈਂ ਹਰ ਹਾਲ 'ਚ।
ਹੁਣ ਡਾਕਟਰ ਨੇ ਵੀਹ ਹਜ਼ਾਰ ਰੁਪਇਆ ਮੰਗਿਆ ਟੈਸਟ ਕਰਾ ਕੇ।
ਅੱਛਾ
ਤੇ ਤੰਗ ਮੈਂ ਇੰਨਾ ਪੁੱਛ। ਹੁਣ ਦਰਦ ਵਾਲਾ ਟੀਕਾ ਲਵਾ ਕੇ ਆਇਆ ਮੈਡੀਕਲ ਤੋਂ, ਤੇ ਸ਼ਾਮ ਨੂੰ ਸੱਤੇ ਤੋਂ ਲਵਾਉਂਗਾ ਦਰਦ ਵਾਲਾ ਟੀਕਾ।
ਚੱਲ ਕੋਈ ਨਹੀਂ, ਪਰਮਾਤਮਾ ਮਿਹਰ ਕਰੇ ਜਲਦੀ ਠੀਕ ਹੋ ਜਾਏਗਾ। ਤੇ ਕੋਈ ਨਹੀਂ, ਉਹ ਬੇਫਿਕਰ ਹੋਇਆ, ਮੇਰੀ ਗੱਲ ਹੋਈ ਵੀ ਉਹਦੇ ਨਾਲ, ਪਰਵਾਹ ਹੀ ਨਾ ਮੰਨ, ਮੈਂ ਮੈਂ ਮੇਰਾ ਕੰਮ ਜਾਣਿਆ। ਉਹਦਾ ਮੇਰੀ ਫੋਨ ਤੇ ਗੱਲ ਕਰਨੀ ਦੀ ਆਪਣੀ ਦੀ ਨੌਕਰੀ ਦੀ ਗੱਲ, ਮੈਂ ਬੈਠਾ ਜ਼ਿੰਮੇਵਾਰ ਮੇਰਾ, ਬੇਫਿਕਰ ਹੋਇਆ ਤੂੰ।
ਹਾਂ।
ਠੀਕ ਹੈ, ਪਰਸੋਂ ਤੋਂ ਪਹਿਲਾਂ ਪਹਿਲਾਂ ਲੱਗ ਜੂ।
ਠੀਕ।
ਚਲੋ ਜੀ,
ਗਲੀ ਵਿੱਚ ਵਧੀਆ ਸਬਜ਼ੀ ਵੇਚਣ ਵਾਲੇ, ਵਧੀਆ ਤਾਜ਼ਾ ਫਰੂਟ ਵੇਚਣ ਵਾਲੇ ਆ ਗਏ। ਲਓ ਜੀ, ਸਬਜ਼ੀ ਵਾਲੀ ਗੱਡੀ ਆ ਗਈ, ਤਾਜ਼ੇ ਫਰੂਟ ਵਾਲੀ ਗੱਡੀ ਆ ਗਈ।
ਵਧੀਆ।
ਤਾਜ਼ੀ ਸਬਜ਼ੀ ਖਰੀਦ ਕੇ ਲੈ ਜਾਓ, ਤਾਜ਼ਾ ਸਾਡੇ ਕੋਲ ਚਲਿਆ।
ਹੈ ਨਾ ਨਜ਼ਾਰਾ ਪਿੰਡਾਂ ਦਾ।
ਪੰਜ ਵੀਹ ਰੁਪਏ ਕਿੱਲੋ ਤੇ ਤੀਹ ਰੁਪਏ ਦੋ ਕਿਲੋ ਤੇ ਪੰਜਾਹ ਰੁਪਏ ਵਾਲੀ ਪੰਜ ਕਿੱਲੋ।
ਫਰੂਟ ਤਾਂ ਨਹੀਂ,
ਅਸੀਂ
ਉਹ ਵਧ- ਉਹ
ਸਬਜ਼ੀ ਹੈ ਇਕੱਲੀ।
ਦਸ ਕਿੱਲੋ ਲੈ ਲਏ।
ਵਧੀਆ ਸੀ।
ਪਹੁੰਚ ਗਈ ਜੀ ਲੱਕੀ। ਇਹ ਕਿੱਥੋਂ ਦੀ ਟਰਾਂਸਪੋਰਟ ਆ ਵੀ ਗਿੱਦੜਬਾਹੇ ਦੀ?
ਹਾਂ, ਦੋ ਬੱਸਾਂ ਆਪਣੇ ਚੱਲਦੀਆਂ ਨੇ ਇਹਨਾਂ ਦੀਆਂ। ਲਓ ਜੀ, ਅਮਨ ਜਾਦਵ ਜੀ ਪਹੁੰਚ ਚੁੱਕੇ ਨੇ। ਜਾਦਵ ਸਾਹਿਬ, ਕੀ ਹਾਲ ਜੇ? ਵਾਹ ਬਈ ਵਾਹ। ਹੋਰ ਫਿਰ ਕੀ ਸਟੱਡੀ ਕਰ ਰਹੇ ਹੋ ਅੱਜ ਕੱਲ?
ਹਾਂਜੀ,
ਕੀ ਸਟੱਡੀ ਕਰ ਰਹੇ ਹੋ ਅੱਜ ਕੱਲ?
ਬਸ ਲਾਇਬ੍ਰੇਰੀ 'ਚ।
ਲਾਇਬ੍ਰੇਰੀ ਤੋਂ ਟਾਈਮ ਨਹੀਂ ਆ ਜਾਂਦੇ ਹੋ?
ਹੋਰ ਤਿੰਨ ਘੰਟੇ ਤਾਂ ਬਹੁਤ ਆ ਪੜ੍ਹਨ ਲਈ।
ਅੱਛਾ, ਪੜ੍ਹਦੇ ਹੋ?
ਹਾਂਜੀ।
ਵੈਰੀ ਗੁੱਡ ਯਾਰ ਅਮਨ। ਹੋਰ ਠੀਕ ਹੈ? ਤੇ ਪਾਰਟੀ ਕਦੋਂ ਦੇ ਰਹੇ ਆ?
ਕੱਲ੍ਹ ਪਾਰਟੀ ਜਦੋਂ ਕਹੋਗੇ ਉਦੋਂ।
ਨਾ ਨਾ ਕੰਨ ਲੱਗੇ ਦੀ ਪਾਰਟੀ ਦਿੱਤੀ ਹੈ ਤੇ ਨਾ ਚਾਰ ਪਹੀਆਂ ਦੀ ਪਾਰਟੀ ਦਿੱਤੀ ਹੈ ਬਾਈ।
ਹੁਣ ਵਿਆਹ ਦੀ ਇਕੱਠੀ ਦੇਵਾਂਗੇ।
ਠੀਕ ਹੈ ਫਿਰ। ਮਾਨ ਸਾਹਿਬ ਕਿੱਥੇ ਅੱਜ?
ਮਾਨ ਸਾਹਿਬ ਦਾ ਜਾ ਕੇ ਪਤਾ ਲੱਗੂ।
ਅੱਛਾ, ਗੁਪਤ ਨੇ।
ਹਾਂਜੀ ਹਾਂਜੀ ਗੁ
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਜਾ ਕੇ ਖਾਓ ਪ੍ਰਸ਼ਾਦੇ ਸ਼ਾਦੇ, ਚਾਹ ਚੂ ਪੀਓ।
ਠੀਕ ਹੈ ਜੀ।
ਤੇ ਉਹ ਨਹੀਂ ਵੇਖਿਆ ਯਾਰ ਇੱਥੇ ਆਪਣੇ ਭੂਤ ਜਿਹੜਾ ਬਣਿਆ ਹੁੰਦਾ?
ਉਹ ਬਈ ਲੈ ਗਿਆ ਅੱਜ ਪੈਸੇ ਘਰੋਂ ਆ ਕੇ।
ਸਹੀ ਦੱਸ ਯਾਰ, ਫੜਦੇ ਉਹਨੂੰ ਅੱਜ ਹਰ ਹਾਲ 'ਚ ਆਪਾਂ ਯਾਰ।
ਸੱਚੀ, ਪੁਲਿਸ ਵਾਲਾ ਬਣ ਕੇ ਆਇਆ ਸੀ। ਦਿਖਾਵਾਂ video ਦਿਖਾਵਾਂ ਮੈਂ?
ਦਿਖਾ ਖਾ ਮਾੜੀ ਜੀ,
ਹਾਂ, ਸੁਬਾਹ ਸੁਬਾਹ ਆਇਆ ਸੀਗਾ ਉਦੋਂ।
ਦਿਖਾ ਖਾ ਯਾਰ। ਸੱਚੀ ਉਹ ਤਾਂ ਭੱਜ ਗਿਆ ਤੇ ਯਾਰ, ਪਰ ਆਪਾਂ ਲੋਕਾਂ ਨੂੰ ਦਿਖਾਉਣਾ ਭੂਤ ਅੱਜ ਯਾਰ।
ਹਾਂ,
ਓ ਹੋ ਹੋ ਹੋ, ਅੱਛਾ ਇਹ ਬੰਦਾ ਸੀ ਹੈਂ।
ਹੋਰ ਡਰਾ ਕੇ ਲੈ ਗਿਆ ਪੈਸੇ।
ਜਾ ਯਾਰ, ਕਿੰਨੇ ਰੁਪਏ ਲੈ ਗਿਆ?
ਇਹ ਦੋ ਸੌ ਰੁਪਏ ਲੈ ਗਿਆ ਬਈ।
ਟੈਂ ਟੈਂ ਟੈਂ। ਚਲੋ ਕੋਈ ਨਹੀਂ ਦੋਸਤੋ, ਕਰਦੇ ਹਾਂ ਕੋਈ ਹੱਲ, ਕੋਈ ਸਿਫਾਰਸ਼ ਲਵਾਉਣੇ ਆ ਕਿਸੇ ਦੀ, ਕਹਿ ਕੇ ਉਹਨੂੰ ਕਹਿੰਦੇ ਦੂਰੀ ਵਾਰੀ ਭੂਤ ਬਣ ਕੇ ਸਾਡੇ ਬੰਦਿਆਂ ਚ ਆ ਭਰਾਵਾ, ਦਿਖਾਉਣਾ ਸੀ ਕਿ ਨਹੀਂ।
ਸਹੀ, ਅੱਜ ਲਾਸਟ ਦਿਨ ਸੀਗਾ ਇਹਦਾ।
ਓਹੋ, ਚਲੋ ਕੋਈ ਨਹੀਂ ਦੋਸਤੋ, ਤੁਹਾਨੂੰ ਦਿਖਾ ਕੇ ਜਾਵਾਂਗੇ ਭੂਤ, ਬੇਫਿਕਰ ਹੋ ਜਾਓ। ਸਾਡੀ ਫਰਮਾਇਸ਼ ਤੇ ਆ ਤੇ ਬੰਦਾ ਤਿਆਰ ਹੋ ਗਿਆ, ਗਲੀ ਚ ਆ ਰਿਹਾ, ਭਾਲਦੇ। ਚੱਲ ਕੋਈ ਦੌੜਾ ਕਰ ਸਟਾਰਟ, ਬੰਦਾ ਲੰਘਣਾ ਜਾਵੇ ਕਰਾਂ। ਵਾਹ ਜੀ ਵਾਹ, ਬਚਪਨ ਬਚਪਨ ਤਾਜ਼ਾ ਹੋ ਗਿਆ, ਬਚਪਨ ਤਾਜ਼ਾ ਹੋ ਗਿਆ। ਉਹ ਛੱਡ ਦੇ ਜਵਾਕ ਨੂੰ। ਠੀਕ ਹੈ ਠੀਕ ਹੈ। ਔਰ ਬੜੇ ਮਗਰ ਜਵਾਕ ਹੈ ਯਾਰ, ਹੈਂ। ਛੋਟੇ ਹੁੰਦੇ ਆਪਾਂ ਵੀ ਬੜਾ ਜਾਂਦੇ ਹੁੰਦੇ ਸੀ ਮਗਰ। ਲਓ ਜੀ, ਭੂਤ ਪਾਤ ਅਸੀਂ ਦੇਖ ਆਂਦਾ ਤੇ ਅਸਲ ਨਾਲ ਸੀ ਸਾਡੇ ਜਵਾਕ, ਤੇ ਜਵਾਕ ਨੂੰ ਫੜ ਲਿਆ ਸੀ ਉਹਨੇ, ਤਾਂ ਥੋੜਾ ਡਰ ਗਿਆ ਜਵਾਕ ਸਾਡਾ, ਸਾਨੂੰ ਆਉਣਾ ਪਿਆ। ਤੇ ਹੁਣ ਅਸੀਂ ਆ ਕੇ ਅੱਡੇ ਦੇ ਉੱਤੇ ਸਤਪਾਲ ਜੀ ਤੋਂ ਖਾ ਰਹੇ ਹਾਂ ਕੁਲਚਾ। ਕਿਉਂ ਸਤਪਾਲ ਜੀ, ਬਣਾਉਂਗੇ ਵਧੀਆ ਜਿਹਾ?
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਚਲੋ ਜੀ, ਇਹ ਹੈ ਜੀ ਸਾਡਾ ਗੇਲਾ ਸ਼ੈਫ। ਵਾਹ ਜੀ ਵਾਹ, ਤਿਆਰੀ ਹੈ ਜੀ ਪੂਰੀ?
ਬਿਲਕੁਲ ਜਮਾ ਜੀ, ਨਰੋਲ ਸਾਫ ਸ਼ੁੱਧ ਗੋਭੀ ਆਪਣੇ
ਕੋਈ ਦੋ ਸ਼ਬਦ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਤੁਹਾਡੇ ਤੋਂ ਜਿਹੜੇ ਚੀਜ਼ਾਂ ਖਾਂਦੇ ਆ?
ਸਾਰੇ ਵਧੀਆ ਦੇ ਨਜ਼ਾਰਾ ਜਮਾ ਇਹ ਸਭ ਕੁ ਬਹੁਤ ਵਧੀਆ ਬਣਦਾ, ਸਾਫ ਸੁਥਰਾ ਹੁੰਦਾ ਸਾਰਾ ਕੁਝ।
ਵਧੀਆ ਦੇ ਸਾਰੇ? ਚਲੋ ਚੰਗੀ ਗੱਲ ਹੈ ਜੀ। ਨਹੀਂ ਨਹੀਂ, ਸਹੀ ਗੱਲ ਹੈ, ਉਹ ਦੇਖੀ ਜਾਂਦਾ ਜੀ।
ਆਪਾਂ ਕੋਈ ਗਲਤ ਮੰਦ ਮੰਦ ਚੀਜ਼ ਬਣਾਉਂਦੇ ਨਹੀਂ।
ਹਾਂ ਨਹੀਂ, ਸਹੀ ਗੱਲ ਹੈ ਜੀ।
ਆ ਮਿਰਚਾਂ, ਗੋਭੀ ਵਾਲੇ ਪਕੌੜੇ ਆ, ਬਹੁਤ ਕੁਛ।
ਤੇ ਵਿਰੋਧੀ ਸ਼ਾਂਤ ਆਪਣੇ?
ਬਿਲਕੁਲ ਜਮਾ।
ਚਲੋ ਚੰਗੀ ਗੱਲ ਹੈ ਜੀ।
ਆਓ ਜੀ ਮਾਨ ਸਾਹਿਬ। ਕੀ ਕਾਹਦੀ ਚਾਬੀ ਦੇ ਯਾਰ ਮੋਟਰਸਾਈਕਲ ਦੀ।
ਸ਼ਾਮ ਦਾ ਨਜ਼ਾਰਾ, ਆਪਾਂ ਫਿਰਦੇ ਹਾਂ ਇਸ ਟਾਈਮ ਸ਼ਾਮ ਦੀ ਸੈਰ ਕਰਦੇ। ਤੁਸੀਂ ਨਜ਼ਾਰਾ ਵੇਖੋ, ਸੂਰਜ ਢਲ ਰਿਹਾ।
ਵਾਹ ਜੀ ਵਾਹ, ਖੂਬਸੂਰਤ ਨਜ਼ਾਰਾ। ਆ ਗਿਆ ਜੀ ਪਹਾੜੀ ਨਿੰਮ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੋਦਾ ਬਹੁਤ ਹੁੰਦਾ ਤੇ ਮਾੜੇ ਨਾਲ ਟੁੱਟ ਜਾਂਦਾ, ਤਾਂ ਕਰਕੇ ਇਹਦੇ ਥੱਲੇ ਕੋਈ ਨਾ ਵਹੀਕਲ ਖੜਾ ਕਰੇ ਤੇ ਆਪ ਵੀ ਦੂਰ ਹੀ ਰਵੇ, ਇਹਦਾ ਭਰੋਸਾ ਹੀ ਕੋਈ ਨਹੀਂ। ਉਹ ਲੱਗਦਾ ਸੋਹਣਾ ਤੇ ਦੇਖਣ ਨੂੰ ਲੱਗਦਾ ਇਹ ਭਾਰੀ ਹੋਊਗਾ, ਪਰ ਹੁੰਦਾ ਖੋਖਲਾ ਹੀ ਹੈ, ਬੋਦਾ ਜਮਾ। ਤੇ ਜੇ ਕਿਸੇ ਤੇ ਲੱਗਿਆ ਕੋਈ ਪੀਂਘ ਭੁੰਗਣਾ ਪਾਲੇ ਭੁਲੇਖੇ ਨਾਲ, ਕਦੋਂ ਵੀ ਧੋਖਾ ਦੇ ਸਕਦਾ। ਇਹੀ ਦਰਖਤ ਇੱਕ ਟਾਹਣਾ ਟੁੱਟਿਆ ਸੀਗਾ ਮਾੜੀ ਹਨੇਰੀ ਨਾਲ, ਤੇ ਅਸੀਂ ਹੱਥਾਂ ਨਾਲ ਚੱਕੇ ਤਾਂ ਜਮਾਂ ਫੁੱਲ ਵਰਗਾ, ਜਿਵੇਂ ਸ਼ੂਟਿੰਗ ਵੇਲੇ ਨਹੀਂ ਵਰਤਦੇ ਉਹ ਫੋਮ ਦੀ ਲੱਕੜ। ਹੁਣ ਜਿਵੇਂ ਪਿੱਛੇ ਫਿਲਮ ਆਈ ਸੀ ਪੁਸ਼ਪਾ, ਜਿਹੜੀ ਉਹ ਚੰਦਨ ਦੀ ਲੱਕੜ ਬਣਾਈ ਸੀ, ਉਹ ਬਣਾਈ ਸੀ ਫੋਮ ਨਾਲ, ਗੋਦੀ ਨਾਲ, ਉਨਾ ਹੀ ਹੌਲਾ ਹੁੰਦਾ ਹੈ। ਲਓ ਲਓ ਲੰਘ ਜੀ ਆਪਾਂ ਵੀ। ਵਾਹ ਜੀ ਵਾਹ।